ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾ ਦਾ ਕਹਿਣਾ। ਯਾਰੜੀ ਦਾ ਸਾਨੂੰ ਸੱਧਰ ਚੰਗਾ, ਭੱਟ ਖੇੜਿਆਂ ਦੇ ਰਹਿਣਾ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕਉ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪਰਮ ਸਨਮਾਨ ਸਤਿਕਾਰਯੋਗ ਸ਼ਰਨਾਗਤ ਪ੍ਰਤਪਾਲਕ, ਸਾਰੀ ਹੀ ਮਨੁੱਖਤਾ ਦੀ ਇੱਕੋ ਇੱਕ ਆਸ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਸਤ ਸੰਗੀ ਜਨੋ, ਅਸੀਂ ਅਤਿਅੰਤ ਵੱਡੇ ਭਾਗਾਂ ਵਾਲੇ ਹਾਂ ਜੋ ਜ਼ਾਹਰ ਪੀਰ ਜਗਤ ਗੁਰ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਲਖਤੇ ਜਿਗਰ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਬਾਰਠ ਸਾਹਿਬ ਵਿਖੇ ਨਤਮਸਤਕ ਹੋ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰਨ ਦਾ ਯਤਨ ਕਰ ਰਹੇ ਹਾਂ। ਆਓ ਜਿੱਥੇ ਅਸੀਂ ਸਤਿਗੁਰਾਂ ਦੇ ਪਾਸ ਆਪਣੇ ਸ਼ਰੀਰਾਂ ਨੂੰ ਬੜੇ ਉੱਦਮ ਦੇ ਨਾਲ ਇਸ ਪੋਹ ਮਹੀਨੇ ਦੇ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਲੈ ਕੇ ਆਏ ਹਾਂ, ਯਤਨ ਕਰੀਏ ਅੱਜ ਜਿਸ ਸੰਤ ਸਿਪਾਹੀ ਦੀ ਵਿਚਾਰ ਨੂੰ ਅਸੀਂ ਆਪਣੇ ਹਿਰਦਿਆਂ 'ਚ ਵਸਾਉਣਾ ਹੈ, ਆਪਣੇ ਹਿਰਦਿਆਂ ਦੀ ਇਕਾਗਰਤਾ ਨੂੰ ਗੁਰੂ ਚਰਨਾਂ ਦੇ ਵਿੱਚ ਟਿਕਾਉਣ ਦਾ ਯਤਨ ਕਰੀਏ। ਸਾਰੇ ਹੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਾਤਸ਼ਾਹ ਸੰਤ ਸਿਪਾਹੀ ਜੱਗ ਦੇ ਮਾਹੀ, ਮਨੁੱਖਤਾ ਦੇ ਰਹਿਬਰ, ਰਹਿਮਤਾਂ ਦੀ ਸ਼ਹਿਬਰ, ਗਊ ਗਰੀਬ ਦੇ ਵਾਲੀ, ਪੰਥ ਬਾਗ ਦੇ ਮਾਲੀ, ਅੰਮ੍ਰਿਤ ਕੇ ਦਾਤੇ, ਰੱਬੀ ਰੰਗ ਰਾਤੇ, ਸ਼ਰਨਾਗਤ ਪ੍ਰਤਪਾਲਕ, ਗਰਭ ਗਾਲਕ, ਸ਼ਤਰੂ ਘਾਲਕ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੇ ਦੀਨ ਦਿਆਲ ਸਤਿਗੁਰੂ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅਤੇ ਤਿਨਾਂ ਦੇ ਲਖਤੀ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਤਿਨਾਂ ਦੇ ਮਾਤਾ ਸਤਿਕਾਰਯੋਗ ਮਹਿਲਾਵਾਂ ਅਤੇ ਉਹਨਾਂ ਦੇ ਨਾਲ ਅਨੇਕ ਗਿਣਤੀ ਦੇ ਵਿੱਚ ਸਿੰਘ, ਜਿਨ੍ਹਾਂ ਦੀ ਇਸ ਚੜ੍ਹਦੇ ਪੌਹ ਦੇ ਮਹੀਨੇ ਦੇ ਵਿੱਚ ਸ਼ਹਾਦਤਾਂ ਦੇ ਸਫ਼ਰ ਦੀ ਆਰੰਭਤਾ ਕੀਤੀ ਹੈ। ਕਿਸੇ ਸ਼ਾਇਰ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਰਥਾਏ ਨਾ ਇੱਕ ਵਿਚਾਰ ਲਿਖੀ, ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗੀ ਹਸਤੀ ਨੂੰ ਬਿਆਨ ਕਰਨਾ ਹੋਵੇ ਤੇ ਨਹੀਂ ਕੀਤਾ ਜਾ ਸਕਦਾ।
ਕਿਉਂਕਿ ਦੁਨੀਆ ਦੇ ਲੋਕਾਂ 'ਚ ਔਗਣ ਹੋਣਗੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੱਕਾ ਨੱਕ ਗੁਣਾਂ ਦੇ ਨਾਲ ਭਰਪੂਰ ਹਨ। ਐਸੀ ਸ਼ਖਸੀਅਤ ਦੇ ਪਰਥਾਏ ਉਹ ਵਿਦਵਾਨ ਲਿਖਦਾ ਹੈ, ਕਹਿੰਦੇ ਇੱਕ ਸਮਾਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕ ਹਸਤੀ ਦੇ ਮਾਲਕ ਸਨ। ਉਹ ਕਹਿੰਦੇ ਮੈਂ ਹਸਤੀ ਸੇ ਗੁਜਰਾ, ਮੈਂ ਬਸਤੀ ਸੇ ਗੁਜਰਾ, ਮੈਂ ਜਹਾਂ ਸੇ ਵੀ ਗੁਜਰਾ ਮਸਤੀ ਸੇ ਗੁਜਰਾ। ਉਸ ਵਿਦਵਾਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਥਾਏ ਲਿਖਿਆ। ਉਹ ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ ਦੁਨੀਆ ਦੇ ਲੋਕੋ, ਇੱਕ ਸਮਾਂ ਸੀ ਮੇਰੇ ਕੋਲ ਘੋੜਾ ਸੀ, ਇੱਕ ਸਮਾਂ ਸੀ ਮੇਰੇ ਕੋਲ ਬਾਜ ਸੀ, ਇੱਕ ਸਮਾਂ ਸੀ ਮੇਰੇ ਕੋਲ ਤਖਤ ਸੀ, ਇੱਕ ਸਮਾਂ ਸੀ ਮੇਰੇ ਕੋਲ ਸ਼ਾਨੋ ਸ਼ੌਕਤ ਸੀ, ਇੱਕ ਸਮਾਂ ਸੀ ਮੇਰੇ ਕੋਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿਪਾਹੀ ਸਨ, ਇੱਕ ਸਮਾਂ ਸੀ ਜਦੋਂ ਮੈਂ ਵੈਰੀਆਂ ਦੇ ਸੀਨਿਆਂ ਨੂੰ ਵਿੰਨਦਾ ਸਾਂ, ਮੇਰੇ ਤੀਰਾਂ ਦੇ ਅੱਗੇ ਸੋਨਾ ਲੱਗਾ ਹੁੰਦਾ ਸੀ। ਆਖੋ ਸਤਨਾਮ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਮੇਰੀ ਹਸਤੀ ਸੀ। ਹਸਤੀ ਤੋਂ ਭਾਵ ਹੁੰਦਾ ਅਹੁਦਾ। ਕਹਿੰਦੇ ਜਦੋਂ ਮੇਰੇ 'ਚ ਵੱਡੀ ਤਾਕਤ ਸੀ ਨਾ, ਤਾਕਤ ਹੋਣ ਦੇ ਬਾਵਜੂਦ ਕਦੇ ਮੈਂ ਆਪਣੀ ਗੱਦੀ ਦਾ ਹੰਕਾਰ ਨਹੀਂ ਕੀਤਾ। ਮੈਂ ਤਾਕਤ ਹੋਣ ਦੇ ਬਾਵਜੂਦ ਵੀ ਅਕਾਲ ਪੁਰਖ ਦੀ ਮਸਤੀ 'ਚ ਰਿਹਾ, ਅਕਾਲ ਪੁਰਖ ਦੇ ਭਾਣੇ 'ਚ ਰਿਹਾ। ਉਹ ਕਹਿੰਦੇ ਮੈਂ ਹਸਤੀ ਸੇ ਗੁਜਰਾ, ਮੇਰੇ 'ਚ ਹਸਤੀ ਸੀ, ਤਾਕਤ ਸੀ, ਸਿਪਾਹੀ ਸਨ, ਘੋੜੇ ਸਨ, ਫੌਜਾਂ ਸਨ। ਦੂਜੇ ਨੰਬਰ ਤੇ ਕਹਿੰਦੇ ਮੈਂ ਬਸਤੀ ਸੇ ਗੁਜਰਾ। ਬਸਤੀ ਤੋਂ ਭਾਵ ਹੁੰਦਾ ਹੈ ਜਦੋਂ ਮਨੁੱਖ ਦੇ ਕੋਲ ਕੁਝ ਵੀ ਨਾ ਰਹਿ ਜਾਵੇ। ਕਹਿੰਦੇ ਕਿ ਇੱਕ ਸਮਾਂ ਸੀ ਮੇਰੀ ਇੱਕ ਹਸਤੀ ਸੀ, ਅੱਜ ਸਮਾਂ ਮੇਰਾ ਬਸਤੀ ਵਰਗਾ ਹੋ ਗਿਆ। ਅੱਜ ਨਾ ਮੇਰੇ ਕੋਲ ਪੁੱਤ ਹਨ, ਨਾ ਮੇਰੇ ਕੋਲ ਮਾਂ ਹੈ, ਨਾ ਮੇਰੇ ਕੋਲ ਪਿਓ ਹੈ, ਨਾ ਮੇਰੇ ਕੋਲ ਲਾਡਲੇ ਸਿੰਘ ਹਨ, ਨਾ ਮੇਰੇ ਕੋਲ ਲਾਡਲੇ ਸਿੰਘ ਜਿਹੜੇ ਮੇਰੇ ਨਾਲ ਲੜਦੇ ਸਨ, ਸਾਰੇ ਹੀ ਅੱਜ ਮੇਰੇ ਤੋਂ ਖੁੰਝ ਗਏ। ਮੇਰੇ ਹਾਲਾਤ ਇੱਕ ਬਸਤੀ ਵਰਗੀ ਹੋ ਗਏ, ਉਜਾੜਾ ਹੋ ਗਿਆ।
ਪਰ ਮੈਂ ਕਦੀ ਅਕਾਲ ਪੁਰਖ ਨੂੰ ਸ਼ਿਕਵਾ ਨਹੀਂ ਕੀਤਾ ਵੀ ਮਹਾਰਾਜ ਤੂੰ ਮੇਰੇ ਨਾਲ, ਮੇਰੇ ਕੋਲ ਇੰਨਾ ਕੁਝ ਸੀ, ਤੂੰ ਸਾਰਾ ਕੁਝ ਹੀ ਖੋਹ ਲਿਆ। ਮੈਨੂੰ ਪਤਾ ਸੀ ਜਿਹੜੀਆਂ ਅਕਾਲ ਪੁਰਖ ਦੀਆਂ ਅਮਾਨਤਾਂ ਹੋਣ ਨਾ, ਇੱਕ ਦਿਨ ਸਮਾਂ ਆਉਂਦਾ ਹੈ ਅਕਾਲ ਪੁਰਖ ਆਪਣੀਆਂ ਅਮਾਨਤਾਂ ਨੂੰ ਵਾਪਸ ਲੈ ਜਾਂਦਾ ਹੈ। ਅਕਾਲ ਪੁਰਖ ਦੀ ਅਮਾਨਤ ਦੀ ਉੱਪਰ ਇਨਸਾਨ ਦਾ ਹੱਕ ਜਮਾਨਾ ਸਭ ਤੋਂ ਵੱਡੀ ਮੂਰਖਤਾ ਹੈ। ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਹਿੰਦੇ ਮਿੱਤਰ ਪਿਆਰੇ ਨੂੰ, ਮੇਰਾ ਦੁਨੀਆ ਦਾ ਸਭ ਤੋਂ ਪਿਆਰਾ ਮਿੱਤਰ ਉਹ ਹੈ ਜਿਹਨੇ ਕਦੇ ਮੈਨੂੰ ਧੋਖਾ ਨਹੀਂ ਦਿੱਤਾ। ਆਖੋ ਸਤਨਾਮ ਸ਼੍ਰੀ। ਕਹਿਣ ਲੱਗੇ, ਮੇਰਾ ਪਿਆਰਾ ਮਿੱਤਰ ਮੇਰਾ ਅਕਾਲ ਪੁਰਖ ਹੈ, ਉਹਨਾਂ ਨੂੰ ਜਾ ਕੇ ਸੁਨੇਹਾ ਦਿਓ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮੈਂ ਉਸ ਅਕਾਲ ਪੁਰਖ ਦਾ ਉਸ ਅਕਾਲ ਪੁਰਖ ਮਿੱਤਰ ਦਾ ਮੁਰੀਦ ਹਾਂ, ਮੈਂ ਉਹ ਤੋਂ ਬਿਨਾਂ ਕਦੇ ਕਿਸੇ ਨੂੰ ਸਿਜਦਾ ਨਹੀਂ ਕੀਤਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਸੱਚੇ ਪਾਤਸ਼ਾਹ, ਤੇਰੇ ਪ੍ਰੇਮ ਤੋਂ ਬਿਨਾਂ ਮੈਨੂੰ ਰਜ਼ਾਈਆਂ ਦਾ ਨਿੱਘ ਏਦਾਂ ਭਾਸਦਾ ਜਿੱਦਾਂ ਮੈਂ ਨਾਗਾਂ ਦੇ ਇਕੱਠ 'ਚ ਬੈਠਾ ਹੁੰਦਾ। ਆਖੋ ਸਤਨਾਮ ਸ਼੍ਰੀ। ਨਾਗਾਂ ਦਾ ਇਕੱਠ, ਨਾਗ ਨਾਗ ਡੰਗ ਮਾਰਦਾ, ਨਾਗ ਵਿਸ ਘੋਲਦਾ, ਨਾਗ ਜ਼ਹਿਰ ਘੋਲਦਾ। ਉਹ ਕਹਿਣ ਲੱਗੇ, ਅਕਾਲ ਪੁਰਖ ਨੂੰ ਜਾ ਕੇ ਸੁਨੇਹਾ ਦਿਓ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਅੱਜ ਬਸਤੀ ਚੋਂ ਗੁਜ਼ਰ ਰਿਹਾ ਹੈ। ਅੱਜ ਗੁਰੂ ਗੋਬਿੰਦ ਸਿੰਘ ਦੀ ਹਸਤੀ ਮਿਟ ਗਈ ਹੈ ਕੁਝ ਸਮੇਂ ਲਈ। ਅੱਜ ਗੁਰੂ ਗੋਬਿੰਦ ਸਿੰਘ ਕੋ ਸਿਪਾਹੀ ਨਹੀਂ, ਅੱਜ ਗੁਰੂ ਗੋਬਿੰਦ ਸਿੰਘ ਕੋ ਚਾਰ ਬੱਚੇ ਨਹੀਂ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਮਾਤਾ ਨਹੀਂ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਬਹਾਦਰ ਸ਼ੇਰ ਸਿੱਖ ਨਹੀਂ। ਉਹ ਕਹਿਣ ਲੱਗੇ, ਮੇਰੇ ਮਿੱਤਰ ਨੂੰ ਜਾ ਕੇ ਸੁਨੇਹਾ ਦਿਓ, ਤੇਰੇ ਨਾਲ ਕੋਈ ਸ਼ਿਕਵਾ ਨਹੀਂ। ਆਖੋ ਸਤਨਾਮ ਸ਼੍ਰੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੱਚੇ ਪਾਤਸ਼ਾਹ, ਮੈਂ ਅੱਜ ਬੇਸ਼ੱਕ ਚਮਕੌਰ ਦੀ ਗੜੀ 'ਚ ਸਭ ਕੁਛ ਵਾਰਿਆ। ਸੰਗਤ ਜੀ, ਅੱਜ ਸਫ਼ਰ ਸ਼ਹਾਦਤ ਦੇ ਦੌਰਾਨ ਅੱਜ ਨੌ ਪੋਹ ਦਾ ਦਿਹਾੜਾ ਹੈ। ਆਖੋ ਸਤਨਾਮ ਸ਼੍ਰੀ।
ਨੌ ਪੋਹ ਦੇ ਦਿਹਾੜੇ ਦੇ ਵਿੱਚ ਅਸੀਂ ਇਹ ਸਮਝਣ ਦਾ ਯਤਨ ਕਰਨਾ ਹੈ ਕਿ ਪੈਂਤੀ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ। ਪੈਂਤੀ ਸਿੰਘ ਸ਼ਹਾਦਤ ਦਾ ਜਾਮ ਪੀ ਚੁੱਕੇ ਹਨ। ਅੱਜ ਬੁੱਧੀ ਚੰਦ ਦੀ ਹਵੇਲੀ, ਜਿਹਨੂੰ ਚਮਕੌਰ ਦੀ ਗੜ੍ਹੀ ਆਖਿਆ ਗਿਆ, ਉੱਥੇ ਬਸ ਪੰਜ ਸਿੱਖ ਬਚੇ ਹਨ, ਪੰਜ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਸਰਸਾ ਦੇ ਤੱਟ ਤੋਂ ਪਾਰ ਹੋਏ ਨਾ ਜੀ, ਸਰਸਾ ਤੋਂ ਪਿੱਛੇ ਸਿੱਖ ਕੌਮ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸੁਨੇਹਾ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਸਿੱਖਾ ਕੱਲਾ ਨਿਤਨੇਮੀ ਨਾ ਹੋ, ਤੇਰਾ ਕੱਲਾ ਨਿਤਨੇਮ ਕੰਮ ਨਹੀਂ ਆਉਣਾ। ਕਈ ਵਾਰ ਦੋ ਵਜੇ ਉੱਠ ਕੇ ਮਨੁੱਖ ਨਿਤਨੇਮ ਕਰ ਲਵੇ ਤੇ ਸਾਰਾ ਦਿਨ ਹੰਕਾਰ ਚ ਘੁੰਮਦਾ, ਮੈਂ ਦੋ ਵਜੇ ਉੱਠਿਆ, ਮੈਂ ਦੋ ਵਜੇ ਉੱਠ ਕੇ ਕਈ ਕੁਝ ਕੀਤਾ, ਉਹ ਤੂੰ ਸੱਤ ਵਜੇ ਉੱਠਿਆ, ਤੇਰੀ ਮੇਰੇ ਨਾਲ ਬਰੋਬਰੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਤਨੇਮੀ ਨਹੀਂ ਸਨ, ਇਹ ਗੱਲ ਨੂੰ ਪੱਲੇ ਨਾ ਬੰਨ੍ਹ ਕੇ ਜਾਏ। ਗੁਰੂ ਗੋਬਿੰਦ ਸਿੰਘ ਜੀ ਨਿਤਨੇਮੀ ਨਹੀਂ, ਗੁਰੂ ਗੋਬਿੰਦ ਸਿੰਘ ਜੀ ਅਕਾਲ ਪੁਰਖ ਦੇ ਪ੍ਰੇਮੀ ਸਨ, ਪ੍ਰੇਮੀ। ਉਹ ਕਹਿਣ ਲੱਗੇ, ਅਕਾਲ ਪੁਰਖ ਨੂੰ ਪਾਉਣ ਵਾਸਤੇ ਕੱਲਾ ਨਿਤਨੇਮ ਨਹੀਂ ਹੋਣਾ ਜ਼ਰੂਰੀ, ਅਕਾਲ ਪੁਰਖ ਨੂੰ ਪਾਉਣ ਵਾਸਤੇ ਕੱਲਾ ਨਿਤਨੇਮੀ ਹੋਣਾ ਜ਼ਰੂਰੀ ਨਹੀਂ ਸਿੱਖਾ, ਤੈਨੂੰ ਅਕਾਲ ਪੁਰਖ ਦਾ ਪ੍ਰੇਮੀ ਹੋਣਾ ਜ਼ਰੂਰੀ ਹੈ। ਸਰਸਾ ਦੇ ਤੱਟ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਅਕਾਲ ਪੁਰਖ ਦੇ ਨਾਲ ਪ੍ਰੇਮ ਦੱਸਿਆ, ਪ੍ਰੇਮ। ਜਦੋਂ ਸਰਸਾ ਦਾ ਤੱਟ ਪਾਰ ਕੀਤਾ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਖੇਰੂ ਖੇਰੂ ਹੋਇਆ। ਇੱਕ ਪਾਸੇ ਵੱਡੇ ਸਾਹਿਬਜ਼ਾਦੇ ਗੁਰੂ ਕਲਗੀਧਰ ਪਾਤਸ਼ਾਹ ਤੇ ਮੁੱਠੀ ਭਰ ਸਿੰਘ, ਪਰ ਹੌਸਲੇ ਬੁਲੰਦ ਨੇ। ਦੂਜੇ ਪਾਸੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਮਾਤਾ ਭਾਗ ਕੌਰ ਜੀ, ਮਾਤਾ ਬੀਬੋ ਜੀ, ਜਿਹੜੀਆਂ ਦੋ ਗੁਰੂ ਘਰ ਦੀਆਂ ਟਹਿਲਣਾ ਸਨ, ਇਹ ਭਾਈ ਜਵਾਹਰ ਸਿੰਘ ਜੀ ਦੇ ਨਾਲ ਇੱਕ ਪਾਸੇ ਨੂੰ ਚਲੀਆਂ ਗਈਆਂ। ਤੇ ਤੀਸਰੇ ਪਾਸੇ ਵੱਲ ਧੰਨ ਮਾਂ ਗੁਜਰੀ, ਜਿਨਨੇ ਸਾਹਿਬਜ਼ਾਦਿਆਂ ਨੂੰ ਗੋਦੀ 'ਚ ਬਿਠਾ ਕੇ ਇਹ ਗੱਲ ਆਖੀ, ਸਾਹਿਬਜ਼ਾਦਿਓ ਤੁਹਾਡੇ ਕੇਸ ਸੋਨੇ ਦੀਆਂ ਮੋਹਰਾਂ ਤੋਂ ਵੀ ਮਹਿੰਗੇ ਹਨ। ਕਈ ਵਾਰ ਜਦੋਂ ਕੋਈ ਬੁਲਾਰਾ ਬੋਲਦਾ ਹੋਵੇ ਨਾ, ਉਹ ਇਸ ਗੱਲ ਦਾ ਜ਼ਰੂਰ ਸੁਨੇਹਾ ਦਿੰਦਾ ਹੋਵੇਗਾ, ਦੁਨੀਆ ਦੀਆਂ ਮਾਵਾਂ ਆਪਣੇ ਪੁੱਤਾਂ ਦੇ ਕੇਸਾਂ ਨੂੰ ਕਦੇ ਨਾ ਪੁੱਟੋ, ਆਪਣੇ ਪੁੱਤਾਂ ਦੇ ਕੇਸਾਂ ਨੂੰ ਚੁੰਮਿਆ ਕਰੋ, ਆਪਣੇ ਪੁੱਤਾਂ ਦੇ ਕੇਸਾਂ ਨੂੰ ਵਾਹਣ ਲੱਗਿਆਂ ਕਦੇ ਦਿੱਕਤ ਨਾ ਮਹਿਸੂਸ ਕਰੋ। ਜੇ ਉਹਨਾਂ ਦੇ ਸਿਰ 'ਚ ਅੜਕ ਹੈ, ਅੜਕ ਨੂੰ ਇੰਨੇ ਪ੍ਰੇਮ ਦੇ ਨਾਲ ਕੱਢੋ ਕਿ ਇਹ ਸਾਹਿਬਜ਼ਾਦਿਆਂ ਦੇ ਕੇਸ ਹਨ, ਮੇਰੇ ਪੁੱਤਾਂ ਦੇ ਨਹੀਂ।
ਇੱਕ ਕਹਾਵਤ ਬਹੁਤ ਪ੍ਰਚਲਿਤ ਹੈ, ਤੁਸੀਂ ਆਮ ਸੁਣੀ ਹੋਵੇਗੀ। ਮਾਂ ਕਈ ਵਾਰ ਪੁੱਤਾਂ ਦੇ ਕੇਸ ਵਾਹਣ ਲੱਗਿਆ ਕਹਿੰਦੀ ਹੈ, ਆ ਮੈਂ ਤੇਰੇ ਸਿਰ ਨੂੰ ਵਿਆਹਾਂ ਵਾਹਾਂ ਤੇ ਤੇਰਾ ਸਿਆਪਾ ਖਤਮ ਕਰਾਂ। ਉਹ ਮਾਂ ਗੁਜਰੀ ਸਾਹਿਬਜ਼ਾਦਿਆਂ ਨੂੰ ਲੈ ਕੇ ਇੱਕ ਪਾਸੇ ਵੱਲ ਹੋਈ, ਜਿਨੇ ਗੋਦੀ 'ਚ ਬਿਠਾ ਕੇ ਸਾਹਿਬਜ਼ਾਦਿਆਂ ਨੂੰ ਆਖਿਆ, ਪੁੱਤੋ ਆਓ ਮੈਂ ਤੁਹਾਡੇ ਸੋਹਣੇ ਕੇਸਾਂ ਨੂੰ ਪ੍ਰੇਮ ਕਰਾਂ। ਇੱਕ ਪਾਸੇ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਨਾਲ ਭਾਈ ਸੰਗਤ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ, ਹੋਰ ਵੀ ਅਨੇਕਾਂ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਹਨ। ਦੂਜੇ ਪਾਸੇ ਭਾਈ ਜਵਾਹਰ ਸਿੰਘ ਜੀ ਗੁਰੂ ਘਰ ਗੁਰੂ ਪਾਤਸ਼ਾਹ ਜੀ ਦੀਆਂ ਮਹਿਲਾਂ ਨੂੰ ਲੈ ਕਰਕੇ ਇੱਕ ਰਾਤ ਆਪਣੇ ਇੱਕ ਵਿਸ਼ਵਾਸੀ ਰਿਸ਼ਤੇਦਾਰਾਂ ਦੇ ਘਰ ਠਹਿਰੇ ਤੇ ਦੂਜੀ ਰਾਤ ਭਾਈ ਜਵਾਹਰ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਰਹੇ। ਨਾਲ ਭਾਈ ਜਵਾਹਰ ਸਿੰਘ ਨੇ, ਯਾਦ ਰੱਖਿਓ, ਨਾਲ ਮਾਈ ਬੀਬੋ ਹੈ ਤੇ ਮਾਈ ਭਾਗੋ ਹੈ, ਜਿਹੜੀਆਂ ਗੁਰੂ ਘਰ ਦੀਆਂ ਟਹਿਲਣਾਂ ਹਨ। ਮੇਰਾ ਵਿਚਾਰ ਹੈ ਅਸੀਂ ਥੋੜਾ ਜਿਹਾ ਅੱਜ ਦੀ ਚਮਕੌਰ ਦੀ ਜੰਗ ਨੂੰ ਸਮਝ ਕੇ ਫਿਰ ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਕੀ ਕਹਿੰਦੇ ਨੇ ਉਸ ਨੂੰ ਵਿਚਾਰਨ ਦਾ ਯਤਨ ਕਰਨਾ। ਇਤਿਹਾਸ ਦੱਸਦਾ ਜਿਹੜੀ ਚਮਕੌਰ ਦੀ ਗੜੀ ਹੈ ਸੰਗਤ ਜੀ, ਉਹ ਬੁੱਧੀ ਚੰਦ ਦੀ ਹਵੇਲੀ ਹੈ। ਜਿਹੜੀ ਗੱਲ ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ 'ਚ ਰੜਕਦੀ ਸੀ ਨਾ, ਅੱਜ ਉਹ ਗੱਲ ਸੱਚੀ ਹੋ ਗਈ। ਹਕੀਮ ਅੱਲਾ ਯਾਰ ਖਾਂ ਜੋਗੀ ਉਹ ਵਿਅਕਤੀ ਹੈ ਜਿਹੜਾ ਮੁਸਲਮਾਨ ਹੈ। ਔਰ ਯਾਦ ਰੱਖਿਓ, ਜੇਕਰ ਇਸਲਾਮ ਧਰਮ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਵਿਰੋਧ ਕੀਤਾ, ਇਸਲਾਮ ਧਰਮ ਦੇ ਕਈ ਇਹੋ ਜਿਹੇ ਵਿਅਕਤੀ ਸਨ ਜਿਨ੍ਹਾਂ ਨੇ ਸਫ਼ਰ ਸ਼ਹਾਦਤ ਦੇ ਦੌਰਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਡਟ ਕੇ ਸਾਥ ਦਿੱਤਾ। ਆਖੋ ਸਤਨਾਮ ਸ਼੍ਰੀ। ਕਹਿੰਦੇ ਨੇ ਕਿ ਜਿਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜੀ 'ਚ ਪਹੁੰਚੇ ਨਾ, ਉਹਨਾਂ ਦੇ ਮਨ ਦੀ ਇੱਕ ਆਵਾਜ਼ ਆਈ। ਆਵਾਜ਼ ਕਹਿੰਦੀ ਹੈ, ਗੋਬਿੰਦ ਸਿੰਘਾ, ਇਸੇ ਹੀ ਮਿੱਟੀ ਦੇ ਵਿੱਚ ਤੂੰ ਦੂਜੇ ਵੱਡੇ ਸਾਹਿਬਜ਼ਾਦਿਆਂ ਦੇ ਖੂਨ ਨੂੰ ਰੋੜ ਕੇ ਜਾਵੇਂਗਾ। ਹਕੀਮ ਜੀ ਕਹਿੰਦੇ ਹਨ, ਉਹ ਕਹਿੰਦੇ ਕਿਲੇ ਦੀ ਗੜੀ ਨੂੰ ਵੇਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜਿਸ ਖਿੱਤੇ ਮੇ ਹਮ ਕਹਤੇ ਤੇ ਆਨਾ ਇਹ ਵਹੀ ਹੈ, ਕੱਲ ਲੂਟ ਕੇ ਜਿਸ ਜਗ੍ਹਾ ਸੇ ਜਾਣਾ ਜੀ ਵਹੀ ਹੈ। ਵਿਅਕਤੀ ਨੂੰ ਪਤਾ ਹੋਵੇ ਨਾ ਵੀ ਕੱਲ ਨੂੰ ਇਸੇ ਹੀ ਸਥਾਨ ਦੇ ਉੱਪਰ ਮੇਰੇ ਪਰਿਵਾਰ ਦੀ ਲੁੱਟ ਖੋਹ ਹੋਵੇਗੀ, ਮੇਰੇ ਸਾਹਿਬਜ਼ਾਦਿਆਂ ਦਾ ਖੂਨ ਰੁੜ ਜਾਵੇਗਾ, ਮੈਂ ਆਪਣੇ ਪੁੱਤਾਂ ਨੂੰ ਬਚਾਉਣਾ, ਮੈਂ ਕਿਸੇ ਤਰ੍ਹਾਂ ਗੜੀ ਚੋਂ ਬਾਹਰ ਨਿਕਲ ਜਾਵਾਂ।
ਕਹਿਣ ਲੱਗੇ ਜਿਹੜੇ ਮੈਦਾਨੇ ਜੰਗ 'ਚ ਜੂਝਣ ਉਹ ਆਪਣੀ ਧੀਆਂ ਪੁੱਤ ਨਹੀਂ ਵੇਖਦੇ। ਮੈਂ ਕਈ ਵਾਰ ਬੇਨਤੀ ਕਰਨਾ, ਜਿਨ੍ਹਾਂ ਸਿਰ ਤੇ ਮੌਤ ਦੇ ਕਫਨ ਬੰਨੇ ਹੋਣ, ਜਿਹੜੇ ਪੰਥ ਦੇ ਦਰਦੀ ਹੋਣ, ਉਹ ਪਰਿਵਾਰ ਨੂੰ ਭੁਲਾ ਕੇ ਤੇ ਪੰਥ ਵਾਸਤੇ ਤੁਰਦੇ ਹਨ। ਜਿਹੜੇ ਪੰਥ ਦੇ ਦਰਦੀ ਹੋਣ ਉਹ ਬੱਚਿਆਂ ਦਾ ਪ੍ਰੇਮ ਖਤਮ ਕਰ ਦਿੰਦੇ ਹਨ। ਜਿਹੜੇ ਪੰਥ ਦੇ ਦਰਦੀ ਹੋਣ ਉਹ ਮਾਂ ਦਾ ਪ੍ਰੇਮ ਖਤਮ ਕਰ ਦਿੰਦੇ ਹਨ। ਜਿਹੜੇ ਪੰਥ ਦੇ ਦਰਦੀ ਹੋਣ ਉਹ ਸਭ ਤੋਂ ਜ਼ਿਆਦਾ ਪ੍ਰੇਮ ਆਪਣੇ ਪੰਥ ਨੂੰ ਕਰਦੇ ਹਨ। ਆਖੋ ਸਤਨਾਮ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜਿਸ ਖਿੱਤੇ ਮੇ ਹਮ ਕਹਤੇ ਤੇ ਆਨਾ ਇਹ ਵਹੀ ਹੈ, ਕੱਲ ਲੂਟ ਕੇ ਜਿਸ ਜਗ੍ਹਾ ਸੇ ਜਾਣਾ ਇਹ ਵਹੀ ਹੈ, ਮਿੱਟੀ ਜਿਸ ਜਗ੍ਹਾ ਪੇ ਬੱਚੋਂ ਕੋ ਕਟਾਣਾ ਇਹ ਵਹੀ ਹੈ। ਕਹਿਣ ਲੱਗੇ ਜਿਸ ਜਗ੍ਹਾ ਤੇ ਮੈਂ ਸਾਹਿਬਜ਼ਾਦਿਆਂ ਨੂੰ ਕਟਵਾਣਾ, ਇਹ ਉਹੀ ਜਗ੍ਹਾ ਤੇ ਇਸ ਜਗ੍ਹਾ ਦੀ ਮਿੱਟੀ ਮੈਨੂੰ ਆਵਾਜ਼ਾਂ ਮਾਰਦੀ ਹੈ। ਜਿਸ ਜਗ੍ਹਾ ਪੇ ਬੱਚੋਂ ਕੋ ਕਟਾਣਾ ਇਹ ਵਹੀ ਹੈ, ਮਿੱਟੀ ਕਹਿ ਦੇਤੀ ਹੈ ਠਿਕਾਣਾ ਇਹ ਵਹੀ ਹੈ। ਕਹਿਣ ਲੱਗੇ ਚਮਕੌਰ ਦੀ ਗੜੀ ਦੇ ਵਿੱਚ ਪੈਂਤੀ ਦੇ ਕਰੀਬ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ ਕੱਲ੍ਹ ਦੇ। ਅੱਜ ਨੌ ਪੋਹ ਹੈ, ਪੰਜ ਸਿੱਖ ਜਿਹੜੇ ਉਹ ਗੜੀ ਦੇ ਵਿੱਚ ਬਚੇ ਹਨ। ਇਤਿਹਾਸ ਦੱਸਦਾ ਹੈ ਕਿ ਜਿਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜੀ ਦੇ ਕਿਲੇ 'ਚ ਘੁੰਮ ਰਹੇ ਨੇ ਤੇ ਸਾਰੇ ਜਿਹੜੇ ਬਚੇ ਹੋਏ ਸਿੱਖ ਨੇ ਉਹ ਆਰਾਮ 'ਚ ਹਨ। ਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ, ਆਰਾਮ ਕਰਨ ਵਾਲੇ ਸਿੱਖਾਂ ਦਾ ਗੁਰੂ ਕਲਗੀਧਰ ਪਾਤਸ਼ਾਹ ਜੀ ਮੱਥਾ ਚੁੰਮ ਰਹੇ। ਤੇ ਹਕੀਮ ਅੱਲਾ ਯਾਰ ਖਾਂ ਜੀ ਜੋਗੀ ਕਹਿੰਦੇ ਨੇ, ਕਹਿੰਦੇ ਪੈਂਤੀ ਸਿੱਖਾਂ ਦੀ ਸ਼ਹਾਦਤ ਤੋਂ ਪਹਿਲਾਂ ਜਦੋਂ ਸਿੱਖਾਂ ਨੇ ਚਮਕੌਰ ਦੀ ਗਲੀ 'ਚ ਡੇਰੇ ਲਾਏ, ਉਹਨਾਂ ਦੀਆਂ ਅੱਖਾਂ 'ਚ ਗੁੱਸਾ ਖੋਲਦਾ ਸੀ, ਖੂਨ ਖੋਲਦਾ ਸੀ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਸਿੱਖੋ ਇਹ ਵੇਲਾ ਗੁੱਸੇ ਦਾ ਨਹੀਂ। ਕਹਿਣ ਲੱਗੇ ਸਿੱਖ ਆਰਾਮ ਕਰ ਰਹੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਰਾਤ ਨੀਂਦ ਨਹੀਂ ਆ ਰਹੀ। ਦੁਨੀਆ ਦਾ ਜਿਹੜਾ ਦੇਖੋ ਜੀ, ਸਾਡੇ ਪਰਿਵਾਰ ਦੇ ਪੰਜ ਜੀ ਹੋਣਗੇ, ਪਰਿਵਾਰ ਦੇ ਚਾਰ ਜੀ ਚਾਰ ਜੀ ਹੋਣਗੇ, ਪਰਿਵਾਰ ਦੇ ਤਿੰਨ ਜੀ ਹੋਣਗੇ ਨਾ, ਤੇ ਪਰਿਵਾਰ ਦੇ ਜ਼ਿੰਮੇਵਾਰ ਵਿਅਕਤੀ ਨੂੰ ਤਿੰਨ ਜੀਆਂ ਦੇ ਹੋਣ ਦੇ ਬਾਵਜੂਦ ਵੀ ਕਈ ਵਾਰ ਨੀਂਦ ਨਹੀਂ ਆਉਂਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਾਂ ਤੇ ਸਾਰਾ ਪੰਥ ਹੀ ਪਰਿਵਾਰ ਸੀ, ਉਹ ਸਭ ਤੋਂ ਵੱਡੇ ਜ਼ਿੰਮੇਵਾਰ ਸਨ। ਕਹਿੰਦੇ ਜਿਹੜੇ ਸਿੱਖ ਸੁੱਤੇ ਹਨ ਨਾ, ਉਹਨਾਂ ਦੇ ਸਿਰ ਘੋੜਿਆਂ ਦੀਆਂ ਕਾਠੀਆਂ ਵਿਛਾ ਕੇ ਸੁੱਤੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੀਸ ਥੱਲੋਂ ਚੁੱਕ ਕੇ ਤੇ ਕਾਠੀਆਂ ਤੇ ਰੱਖ ਰਹੇ ਨੇ। ਜਿਹੜੀਆਂ ਕਾਠੀਆਂ ਘੋੜਿਆਂ ਦੀਆਂ ਪਿੱਠਾਂ ਤੋਂ ਲਾਹ ਕੇ ਤੇ ਸਿੱਖਾਂ ਨੇ ਥੱਲੇ ਰੱਖੀਆਂ ਸੀ ਸਿਰਾਂ 'ਚ ਦੇਣ ਲਈ। ਸਿੱਖਾਂ ਦੇ ਸਿਰਾਂ ਨੂੰ ਮਿੱਟੀ ਲੱਗੀ, ਮੇਰਾ ਪਾਤਸ਼ਾਹ ਮਿੱਟੀ ਝਾੜਦਾ, ਸਿੱਖਾਂ ਦੇ ਗਲੇ ਚੁੰਮਦਾ, ਸਿੱਖਾਂ ਦੇ ਮੱਥੇ ਚੁੰਮਦਾ, ਸਿੱਖਾਂ ਨੂੰ ਪ੍ਰੇਮ ਕਰਦਾ। ਪਤਾ ਸੀ ਕੱਲ ਨੂੰ ਇਹਨਾਂ ਸਾਡੇ ਨਾਲ ਨਹੀਂ ਰਹਿਣਾ।
ਹਕੀਮ ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ, ਕਹਿੰਦੇ ਚਮਕੌਰ ਦੀ ਗੜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰੇ ਸਿੱਖ ਸੁੱਤੇ ਤੇ ਜ਼ਿੰਮੇਵਾਰ ਵਿਅਕਤੀ ਨੂੰ ਨੀਂਦ ਨਹੀਂ ਆ ਰਹੀ। ਉਹ ਕਹਿੰਦੇ ਜਬ ਡੇਢ ਗੜੀ ਰਾਤ ਗਈ ਜ਼ਿਕਰੇ ਖੁਦਾ ਮੇ, ਅੱਧੀ ਰਾਤ ਬਤੀਤ ਹੋਈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਠੇ, ਆਪਣੇ ਸਿੱਖਾਂ ਵੱਲ ਵੇਖ ਰਹੇ ਨੇ ਕਿ ਕੱਲ ਨੂੰ ਮੇਰੇ ਨਾਲ ਨਹੀਂ ਰਹਿਣਗੇ। ਧੰਨ ਹੈ ਉਹ ਪਾਤਸ਼ਾਹ ਜਿਨੇ ਬੱਚਿਆਂ ਤੋਂ ਵੱਧ ਕੇ ਆਪਣੇ ਸਿੱਖਾਂ ਨੂੰ ਪ੍ਰੇਮ ਕੀਤਾ। ਕਹਿੰਦੇ ਜਦੋਂ ਚਮਕੌਰ ਦੀ ਗੜੀ ਦੇ ਵਿੱਚ ਸਿੱਖ ਪਹੁੰਚੇ ਨਾ ਜੀ, ਤੇ ਹਕੀਮ ਜੀ ਕਹਿੰਦੇ ਨੇ ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾਕਰ। ਕੁਝ ਸਿੱਖ ਥੱਲੇ ਸੁੱਤੇ ਤੇ ਜੀ ਪੋਸ਼ ਤੋਂ ਭਾਵ ਹੁੰਦਾ ਘੋੜਿਆਂ ਦੀਆਂ ਜੀਨਾਂ, ਜੀਨਾਂ ਵਾਲੀਆਂ ਕਾਠੀਆਂ ਵਿਛਾ ਕੇ ਸੋ ਗਏ। ਤੇ ਸ਼ੁਕਰ ਚ ਨੇ ਕਹਿੰਦੇ ਸਿੱਖਾਂ ਨੂੰ ਚਮਕੌਰ ਦੀ ਗੜੀ ਚ ਕੁਝ ਛਕਣ ਵਾਸਤੇ ਨਹੀਂ ਮਿਲਿਆ, ਉਹਨਾਂ 'ਚ ਸਬਰ ਬਹੁਤ ਸੀ। ਕਹਿੰਦੇ ਜਦੋਂ ਪੰਥ ਦੀਆਂ ਲੜਾਈਆਂ ਲੜਨੀਆਂ ਹੋਣ ਨਾ, ਫਿਰ ਤਨ ਦੀ ਪੁਸ਼ਾਕ ਨਹੀਂ ਵੇਖੀ ਜਾਂਦੀ, ਫਿਰ ਮਹਿੰਗੇ ਪਦਾਰਥ ਨਹੀਂ ਵੇਖੇ ਜਾਂਦੇ, ਫਿਰ ਘਰ ਨਹੀਂ ਦੇਖੇ ਜਾਂਦੇ। ਪੰਥ ਦੀਆਂ ਲੜਾਈਆਂ ਲੜਨ ਵਾਲਾ ਵਿਅਕਤੀ ਬਹੁਤ ਤਰ੍ਹਾਂ ਦੇ ਘਾਟੇ ਸਹਿ ਕੇ ਤੇ ਸਬਰ ਤੇ ਸੰਤੋਖ 'ਚ ਜ਼ਿੰਦਗੀ ਕੱਟਦਾ ਹੈ। ਕੁਝ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾਕਰ, ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾਕਰ। ਕਹਿਣ ਲੱਗੇ ਅੱਧੇ ਸਿੱਖ ਸੁੱਤੇ ਨੇ ਤੇ ਥੱਕੇ ਹੋਏ ਸਿੱਖ ਕਹਿੰਦੇ ਨੇ ਮੇਰੇ ਵੀਰੋ ਤੁਸੀਂ ਸੋ ਜਾਓ, ਅਸੀਂ ਤੁਹਾਡੇ ਸੌਣ ਦੀ ਪਹਿਰੇਦਾਰੀ ਕਰਦੇ ਹਾਂ। ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾਕਰ, ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾਕਰ, ਗੋਬਿੰਦ ਵੀ ਸ਼ਾਬਾਸ਼ ਹੋਏ ਖੇਮੇ ਵਿੱਚ ਜਾਕਰ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੇਮੇ ਦੇ ਵਿੱਚ ਜਾ ਕੇ ਬੈਠੇ ਨੇ। ਖੇਮੇ ਤੋਂ ਭਾਵ ਹੁੰਦਾ ਤੰਬੂ। ਜਾ ਕੇ ਜਦੋਂ ਤੰਬੂ 'ਚ ਬੈਠੇ, ਗੋਬਿੰਦ ਵੀ ਸ਼ਾਬਾਸ਼ ਹੋਏ ਖੇਮੇ ਮੇਂ ਜਾਕਰ, ਦੇਖੋ ਤੋ ਵਹਾਂ ਬੈਠੇ ਹੈ ਗਰਦਨ ਕੋ ਝੁਕਾਕਰ। ਆਪਣਾ ਪਰਿਵਾਰ ਸਰਸਾ ਦੀ ਨਦੀ ਤੇ ਅੱਧਾ ਪਰਿਵਾਰ ਛੱਡ ਆਏ ਨੇ, ਮਾਂ ਜੀ ਵੀ ਛੱਡ ਆਏ ਨੇ, ਘਰ ਵਾਲੀਆਂ ਵੀ ਛੱਡ ਆਏ ਨੇ, ਅੱਧਾ ਪੰਥ ਸਰਸਾ ਦੀ ਨਦੀ 'ਚ ਰੋੜ ਆਏ ਨੇ ਤੇ ਸੀਸ ਨੂੰ ਝੁਕਾ ਕੇ ਨਾ ਤੰਬੂ 'ਚ ਬੈਠੇ ਨੇ। ਕਹਿੰਦੇ ਦੇਖੋ ਤੋ ਵਹਾਂ ਬੈਠੇ ਹੈ ਗਰਦਨ ਕੋ ਝੁਕਾਕਰ, ਤੇ ਗਰਦਨ ਝੁਕਾ ਕੇ ਬੈਠੇ ਤੇ ਜ਼ੁਬਾਨ ਚੋਂ ਪਤਾ ਕੀ ਨਿਕਲ ਰਿਹਾ? ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ ਤੂੰ ਹੀ ਤੂੰ, ਹੈ ਤੂੰ ਹੀ ਤੂੰ ਮੂੰਹ ਸੇ ਨਿਕਲਤਾ। ਕਹਿਣ ਲੱਗੇ ਅੱਧਾ ਪੰਥ ਸਰਸਾ ਚ ਰੋੜ ਕੇ ਤੇ ਉਹਨਾਂ ਅਕਾਲ ਪੁਰਖ ਨਾਲ ਸ਼ਿਕਵਾ ਨਹੀਂ ਕੀਤਾ, ਉਹਨਾਂ ਦੀ ਜ਼ਬਾਨ ਚ ਅਕਾਲ ਪੁਰਖ ਦਾ ਨਾਮ ਹੈ ਤੇ ਤੂੰ ਹੀ ਤੂੰ ਕਰ ਰਹੀ। ਸਿੱਖ ਸੁੱਤੇ ਹੋਏ ਨੇ, ਰਾਤ ਡੇਢ ਕੁ ਵਜੇ ਦਾ ਸਮਾਂ ਹੈ, ਅੱਧੀ ਰਾਤ ਬਤੀਤ ਹੋ ਗਈ। ਹਕੀਮ ਜੀ ਕਹਿੰਦੇ ਨੇ ਜਬ ਡੇਢ ਗੜੀ ਰਾਤ ਗਈ ਜ਼ਿਕਰੇ ਖੁਦਾਮੀ, ਖੇਮੇ ਸੇ ਨਿਕਲ ਆ ਗਏ ਸਰਕਾਰ ਹਵਾ ਮੇਂ, ਕਦਮੋਂ ਸੇ ਟਹਿਲਤੇ ਤੇ ਮਗਰ ਦਿਲ ਹੈ ਦੁਆ ਮੇਂ। ਕਹਿਣ ਲੱਗੇ ਖੇਮੇ 'ਚ ਬੈਠਿਆਂ ਦਾ ਦਿਲ ਨਹੀਂ ਲੱਗਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੰਬੂ ਤੋਂ ਬਾਹਰ ਆਏ ਤੇ ਕਦਮਾਂ ਦੇ ਨਾਲ ਟਹਿਲ ਰਹੇ ਨੇ, ਕਦੇ ਇੱਧਰ ਜਾਂਦੇ ਨੇ ਤੇ ਕਦੇ ਇੱਧਰ ਜਾਂਦੇ ਨੇ, ਕਦੇ ਸਿੱਖਾਂ ਨੂੰ ਦੇਖਦੇ ਨੇ ਤੇ ਕਦੇ ਪੁੱਤਾਂ ਨੂੰ ਵੇਖਦੇ ਨੇ, ਤੇ ਪੁੱਤਾਂ ਨੂੰ ਵੇਖ ਕੇ ਮੋਹ ਨਹੀਂ ਭਾਸਦਾ। ਕਹਿੰਦੇ ਕਦਮੋਂ ਸੇ ਟਹਿਲਤੇ ਤੇ ਮਗਰ ਦਿਲ ਐ ਦੁਆ ਮੇਂ, ਬੋਲੇ ਐ ਖੁਦਾਵੰਤ। ਕਹਿਣ ਲੱਗੇ ਅਕਾਲ ਪੁਰਖ ਜੀ, ਹੂੰ ਖੁਸ਼ ਤੇਰੀ ਰਜ਼ਾ। ਕਹਿਣ ਲੱਗੇ ਸੱਚੇ ਪਾਤਸ਼ਾਹ ਤੁਸੀਂ ਮਤਾ ਸੋਚਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਕਾਲ ਪੁਰਖ ਨੂੰ ਸੰਬੋਧਿਤ ਹੋ ਕੇ ਕਹਿ ਰਹੇ ਨੇ, ਸੱਚੇ ਪਾਤਸ਼ਾਹ ਤੁਸੀਂ ਮਤਾ ਸੋਚਿਓ ਕਿ ਮੈਂ ਤੁਹਾਡੇ ਨਾਲ ਕੋਈ ਸ਼ਿਕਵਾ ਜ਼ਾਹਿਰ ਕਰਾਂਗਾ। ਮੈਂ ਉਦੋਂ ਵੀ ਸ਼ਿਕਵਾ ਜ਼ਾਹਿਰ ਨਹੀਂ ਕੀਤਾ ਜਦੋਂ ਮੈਂ ਪੰਜ ਕਿਲਿਆਂ ਵਾਲਾ ਅਨੰਦਪੁਰ ਛੱਡ ਕੇ ਆਇਆ ਸਾਂ। ਮੈਂ ਉਦੋਂ ਵੀ ਸ਼ਿਕਵਾ ਜ਼ਾਹਿਰ ਨਹੀਂ ਕੀਤਾ ਜਦੋਂ ਮੈਂ ਅਨੰਦਪੁਰ ਦਾ ਉਹ ਘਰ ਛੱਡ ਕੇ ਆਇਆ ਜਿੱਥੇ ਮੈਂ ਖਾਲਸੇ ਨੂੰ ਜਨਮ ਦਿੱਤਾ ਸੀ। ਮੈਂ ਉਦੋਂ ਵੀ ਸ਼ਿਕਵਾ ਨਹੀਂ ਕੀਤਾ ਜਦੋਂ ਸਰਸਾ ਦੀ ਨਦੀ 'ਚ ਆਪਣਾ ਅੱਧਾ ਪੰਥ ਰੋੜ ਆਇਆ ਸਾਂ, ਜਦੋਂ ਸਰਸਾ ਦੇ ਤੱਟ ਤੇ ਮਾਂ ਨੂੰ ਛੱਡ ਆਇਆ ਸਾਂ, ਜਦੋਂ ਸਰਸਾ ਦੇ ਤੱਟ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਆਇਆ ਸਾਂ, ਸਰਸਾ ਦੇ ਤੱਟ ਤੇ ਮੇਰੇ ਕਈ ਪ੍ਰੇਮੀ ਸਿੰਘ ਸਨ। ਵਾਹਿਗੁਰੂ ਮੈਂ ਉਦੋਂ ਵੀ ਸ਼ਿਕਵਾ ਨਹੀਂ ਕੀਤਾ ਤੇ ਮੈਂ ਅੱਜ ਵੀ ਸ਼ਿਕਵਾ ਨਹੀਂ ਕਰਨਾ। ਮੈਨੂੰ ਪਤਾ ਹੈ ਤੇਰੀ ਰਜ਼ਾ 'ਚ ਰਹਿਣਾ ਸਭ ਤੋਂ ਵੱਡੀ ਗੱਲ ਹੈ। ਆਖੋ ਸਤਨਾਮ ਸ਼੍ਰੀ। ਉਹ ਕਹਿੰਦੇ ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨਾ ਹੋਵੇ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਓ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਜੀ ਮੇਰਾ ਜ਼ੋਰ ਨਹੀਂ ਕਿ ਮੈਂ ਆਪਣੇ ਬਲ ਬੂਤੇ ਤੇ ਸਭ ਕੁਝ ਚੇਂਜ ਕਰ ਦਵਾਂ। ਤੇ ਕਹਿੰਦੇ ਰਾਤ ਦਾ ਸਮਾਂ ਤੇ ਅਕਾਲ ਪੁਰਖ ਨੂੰ ਕਹਿੰਦੇ ਨੇ ਹੂੰ ਹੂੰ ਖੁਸ਼ ਤੇਰੀ ਰਜ਼ਾ ਮੇ, ਤੂੰ ਜਿੱਥੇ ਰੱਖਿਆ ਮੈਂ ਖੁਸ਼ ਹਾਂ। ਕਹਿਣ ਲੱਗੇ ਵਾਹਿਗੁਰੂ ਜਦੋਂ ਤੂੰ ਦਾਤਾਂ ਦਿੱਤੀਆਂ ਮੈਂ ਕਦੇ ਹੱਕ ਨਹੀਂ ਜਤਾਇਆ, ਜਦੋਂ ਦਿੱਤੀਆਂ ਸੀ ਉਦੋਂ ਵੀ ਤੇਰੀਆਂ ਸੀ, ਲੈ ਚੱਲਿਆ ਤੇਰੀ ਅਮਾਨਤ ਸੀ, ਮੈਨੂੰ ਤੇਰੇ ਨਾਲ ਕੋਈ ਸ਼ਿਕਵਾ ਨਹੀਂ। ਦੇਖੋ ਜੀ, ਜਿਹੜਾ ਇਨਸਾਨ ਹੋਵੇ ਨਾ ਉਹਦੇ ਵਾਸਤੇ ਪੰਥ ਡੁੱਬਦਾ ਹੋਵੇ ਉਹਨੂੰ ਸਭ ਤੋਂ ਵੱਧ ਨਿੱਘ ਰਜਾਈ ਦਾ ਸਵਾਦ ਲੱਗਦਾ। ਉਹ ਕਹਿੰਦਾ ਪੰਥ ਉੱਜੜਦਾ ਤੇ ਉੱਜੜਦਾ ਜਾਵੇ, ਮੈਂ ਪੰਥ ਤੋਂ ਕੀ ਲੈਣਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਤਾ ਕੀ ਕਹਿੰਦੇ? ਕਹਿੰਦੇ ਮੈਂ ਤੇਰਾ, ਮੇਰੇ ਬੱਚੇ ਵੀ ਤੇਰੇ, ਥੇ ਤੇਰੇ, ਹੈ ਤੇਰੇ, रहेंगे ਤੇਰੇ ਦਾਤਾ। ਜਿਸ ਹਾਲ ਮੇਂ ਤੂੰ ਰੱਖੇ ਵਹੀ ਹਾਲ ਹੈ ਅੱਛਾ, ਜੁਜ ਸ਼ੁਕਰ ਕੇ ਜਵਾਬ ਪਰ ਨਾ ਸ਼ਿਕਵਾ। ਕਹਿਣ ਲੱਗੇ ਮੇਰੀ ਜ਼ਬਾਨ ਤੇ ਸ਼ਿਕਵਾ ਨਹੀਂ ਆਵੇਗਾ। ਤੇ ਅਖੀਰ 'ਚ ਜਿਹੜੀ ਲਾਈਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਥਾਈ ਹਕੀਮ ਅੱਲਾ ਯਾਰ ਖਾਂ ਜੋਗੀ ਨੇ ਲਿਖੀ, ਉਹ ਕਹਿੰਦੀ ਅੱਜ ਖਾਲਸਾ ਜੀ ਲੇਟੇ ਹੈ ਜ਼ਮੀਨ ਪਰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅੱਜ ਮੇਰਾ ਸੋਹਣਾ ਖਾਲਸਾ ਜ਼ਮੀਨ ਤੇ ਲੇਟਿਆ, ਜ਼ਮੀਨ ਤੇ। ਅੱਜ ਖਾਲਸਾ ਜੀ ਲੇਟੇ ਹੈਂ ਜ਼ਮੀਨ ਪਰ, ਹਮੇਂ ਕੈਸੇ ਨੀਂਦ ਆਏ ਸ਼ਹਿਨਸ਼ਾਹੀ ਪਰ। ਤੇ ਕਹਿੰਦੇ ਨੇ ਚਮਕੌਰ ਦੀ ਜੰਗ ਛਿੜਦੀ ਹੈ। ਪੈਂਤੀ ਸਿੰਘਾਂ ਦੀ ਜਦੋਂ ਸ਼ਹਾਦਤ ਹੋਈ ਤੇ ਸਵੇਰ ਪਈ ਨਾ ਜੀ, ਤੇ ਸਵੇਰ ਦੇ ਸਮੇਂ ਜਿਸ ਵਕਤ ਇੱਕ ਪਾਸੇ ਤੋਂ ਪਹਾੜੀ ਰਾਜੇ, ਦੂਜੇ ਪਾਸੇ ਤੋਂ ਲਾਹੌਰ ਵਾਲੇ, ਤੀਜੇ ਪਾਸੇ ਤੋਂ ਮੁਗਲ, ਦਿੱਲੀ ਦੀ ਹਕੂਮਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਚੜ੍ਹਾਈ ਕਰਦੀ ਹੈ। ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਿਆਰੀ ਦੇ ਵਿੱਚ ਨੇ, ਭੁੱਖੇ ਸਿੱਖ ਨੇ ਪਰ ਚੜ੍ਹਦੀ ਕਲਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੂਸਰੇ ਦਿਨ ਤਿਆਰ ਹੋਏ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਕਿਲੇ ਦੀ ਉੱਪਰ ਵਾਲੀ ਮੋਮਟੀ ਤੇ ਚੜ੍ਹਦੇ ਹਨ। ਤੇ।